ਜਦੋਂ ਅਸੀਂ ਫੋਰਮ ਵਿੱਚ ਹੁੰਨੇ ਆ, ਉੱਥੇ ਜਿਹੜਾ ਫੋਰਮ ਦਾ ਫੈਸਲਾ ਵਾ, ਉਹ ਮੰਨਣਾ ਪੈਂਦਾ। ਨਾ ਚਾਹੁੰਦਿਆਂ ਹੋਇਆਂ ਵੀ ਆਪਾਂ ਨੂੰ ਇਹ ਫੈਸਲੇ ਨੂੰ ਮਨਜ਼ੂਰ ਕਰਨਾ ਪਿਆ, ਕਿਉਂਕਿ ਜਿਨ੍ਹਾਂ ਹਾਲਾਤਾਂ ਵਿੱਚ 26 ਨਵੰਬਰ ਨੂੰ ਮੈਂ ਮਰਨ ਵਰਤ ਤੇ ਬੈਠਾ ਸੀਗਾ, ਉਸ ਦਿਨ ਮੈਨੂੰ ਲੱਗਿਆ ਸਵੇਰੇ 3 ਵਜੇ ਮੈਨੂੰ ਫੋਨ ਆ ਗਿਆ ਸੀਗਾ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਚੱਕ ਲਿਆ। ਮੈਂ ਸ਼ੰਭੂ ਬਾਰਡਰ ਤੇ ਸੀਗਾ। ਪੁਲਿਸ ਦੀ ਕੋਸ਼ਿਸ਼ ਮੇਰੇ ਨਾਲ ਵੀ ਗੱਲਬਾਤ ਕਰਕੇ ਮੈਨੂੰ ਉਲਝਾਉਣ ਦੀ ਹੋਈ ਕਿ ਵੀ ਤੁਸੀਂ ਇੱਥੇ ਆਓ, ਡੱਲੇਵਾਲ ਸਾਹਿਬ ਨਾਲ ਮਿਲਾ ਦਾਂਗੇ, ਕਿਉਂਕਿ ਉਹਨਾਂ ਨੂੰ ਕਲੀਅਰ ਪਤਾ ਸੀਗਾ ਕਿ ਡੱਲੇਵਾਲ ਸਾਹਿਬ ਤੋਂ ਅੱਗੇ ਇਹੀ ਬੈਠੂਗਾ। ਲੇਕਿਨ ਪਰਮਾਤਮਾ ਦੀ ਕਿਰਪਾ ਕਿ ਮੈਂ ਉਹਦੀਆਂ ਚਾਲਾਂ ਵਿੱਚ ਨਹੀਂ ਆਇਆ ਔਰ ਜੋ ਮੇਰੀ ਡਿਊਟੀ ਸੀ, ਜੋ ਮੇਰਾ ਫਰਜ਼ ਬਣਦਾ ਸੀਗਾ ਇਸ ਮੋਰਚੇ ਨੂੰ ਸੰਭਾਲਣ ਦਾ, ਉਹ ਮੈਂ ਪੂਰਾ ਕੀਤਾ ਵਾ। ਉਹਦੇ ਚ ਪਰਮਾਤਮਾ ਦਾ ਆਸ਼ੀਰਵਾਦ ਮੇਰੇ ਨਾਲ ਰਿਹਾ ਔਰ ਮੇਰੇ ਜਿੰਨੇ ਵੀ ਕਿਸਾਨ ਮਜ਼ਦੂਰ ਭਰਾ, ਉਹਨਾਂ ਸਾਰਿਆਂ ਦੁਆਵਾਂ ਮੇਰੇ ਨਾਲ ਸੀਗੀਆਂ। ਸੋ ਅੱਜ ਮੈਂ ਭਰੇ ਮਨ ਨਾਲ ਹੀ ਇਹਨੂੰ ਫੈਸਲੇ ਨੂੰ ਮਨਜ਼ੂਰ ਕੀਤਾ ਵਾ। ਫਿਰ ਵੀ ਮੈਂ ਕਹਿੰਦਾ ਕਿ ਜਿਸ ਦਿਨ ਵੀ ਕੋਈ ਇਹੋ ਜਿਹੀ ਮੇਰੀ ਕੁਰਬਾਨੀ ਦੀ ਲੋੜ ਪਈ, ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਇਸ ਜ਼ਿੰਦਗੀ ਦੇ ਵਿੱਚ, ਉਸ ਦਿਨ ਮੈਂ ਕੁਰਬਾਨੀ ਵਾਸਤੇ ਹਾਜ਼ਰ ਹੋਊਂਗਾ। ਔਰ ਜਿਹੜਾ ਨੰਬਰ ਦੂਜਾ ਮੇਰਾ ਲੱਗਾ ਹੋਇਆ ਵਾ, ਉਹ ਪੱਕੀ ਸਟੈਂਪ ਲੱਗੀ ਹੋਈ ਹੈ ਕਿ ਮੈਂ ਹੀ 2 ਨੰਬਰ ਤੇ ਬੈਠੂੰਗਾ। ਉਹ ਮੈਂ ਬਿਲਕੁਲ ਤਿਆਰ ਆ। ਜਿਸ ਦਿਨ ਵੀ ਕੋਈ ਇਹੋ ਜਿਹੀ ਸਾਡੇ ਨਾਲ ਕੋਈ ਅਣਹੋਣੀ ਵਾਪਰਦੀ ਆ, ਅਗਰ ਗੂੰਗੀ ਬਹਿਰੀ ਸਰਕਾਰ ਨਹੀਂ ਜਾਗਦੀ, ਤੇ ਉਸ ਦਿਨ ਮੈਂ ਆਪਣੀ ਜਗ੍ਹਾ ਜਿਹੜੀ ਆ, ਉਹ ਬਿਲਕੁਲ ਦੁਬਾਰਾ ਫਿਰ ਲੈ ਲੂੰਗਾ। Thank you.
ਇਹ 6 ਦਸੰਬਰ।